ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ। ਅੱਜ ਦਾ ਵਿਸ਼ਾ ਭਰੋਸਾ ਸਿਰਫ ਵਾਹਿਗੁਰੂ ਉੱਪਰ ਰੱਖਣਾ ਚਾਹੀਦਾ ਹੈ। ਸਾਨੂੰ ਥਾਂ ਥਾਂ ਤੇ ਬੰਦਿਆਂ ਦੇ ਸਹਾਰੇ ਨਹੀਂ ਤੱਕਣੇ ਚਾਹੀਦੇ, ਕਿਉਂਕਿ ਜਿੰਨਾ ਬੰਦਿਆਂ ਦਾ ਸਹਾਰਾ ਤੁਸੀਂ ਤੱਕਦੇ ਹੋ ਨਾ, ਉਹੀ ਬੰਦੇ ਤੁਹਾਨੂੰ ਤਾਨੇ ਮਾਰਦੇ ਆ। ਇਸ ਕਰਕੇ ਦੁਨਿਆਵੀ ਸਹਾਰੇ ਤੱਕਣੇ ਛੱਡ ਦਿਓ, ਸਿਰਫ ਵਿਸ਼ਵਾਸ ਭਰੋਸਾ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਉੱਪਰ ਰੱਖੋ। ਕਦੇ ਵੀ ਇਸ ਦੁਨੀਆ ਦੇ ਪਿੱਛੇ ਨਾ ਲੱਗੋ, ਕਿਉਂਕਿ ਇਹ ਦੁਨੀਆ ਬਹੁਤ ਕੁਝ ਕਹਿੰਦੀ ਆ। ਇਸ ਕਰਕੇ ਸਿਰਫ ਜਿਹੜਾ ਵਿਸ਼ਵਾਸ ਤੇ ਭਰੋਸਾ ਆਪਣੇ ਬਾਪੂ ਦੀਪ ਸਿੰਘ ਜੀ ਉੱਪਰ ਰੱਖਣਾ ਚਾਹੀਦਾ, ਕਿਉਂਕਿ ਜੇ ਅਸੀਂ ਸੁੱਖਾਂ ਵਿੱਚ ਹਾਂ ਤਾਂ ਵੀ ਉਹਨਾਂ ਦੀ ਕਿਰਪਾ ਵਾ, ਜੇ ਆਪਾਂ ਦੁੱਖਾਂ ਵਿੱਚ ਹਾਂ ਤਾਂ ਵੀ ਉਹਨਾਂ ਦੀ ਕਿਰਪਾ ਵਾ। ਦੁੱਖਾਂ ਵਿੱਚੋਂ ਵੀ ਬਾਹਰ ਉਹਨਾਂ ਨੇ ਕੱਢਣਾ ਅਤੇ ਜੇ ਸੁੱਖ ਦੇਣੇ ਆ ਤਾਂ ਉਹਨਾਂ ਨੇ ਦੇਣੇ ਆ। ਇਸ ਕਰਕੇ ਦੁਨਿਆਵੀ ਦੁਨੀਆ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ, ਸਿਰਫ ਵਾਹਿਗੁਰੂ ਅਕਾਲ ਪੁਰਖ ਦੀ ਸੁਣਨੀ ਚਾਹੀਦੀ ਆ, ਨਾਮ ਸਿਮਰਨ ਜਪਣਾ ਚਾਹੀਦਾ ਹੈ। ਜੇਕਰ ਤੁਹਾਡੇ ਪਾਸੋਂ ਕੋਈ ਤੁਹਾਡੀ ਬਾਂਹ ਨਹੀਂ ਫੜਦਾ, ਸਾਰੇ ਤੁਹਾਨੂੰ ਰੋਲਣ 'ਤੇ ਆ ਗਏ ਆ ਅਤੇ ਸਾਰੇ ਤੁਹਾਨੂੰ ਤੋੜਨ 'ਤੇ ਜ਼ੋਰ ਲਾ ਰਹੇ ਆ, ਅਤੇ ਫਿਰ ਜਿਹੜਾ ਬਾਬਾ ਦੀਪ ਸਿੰਘ ਜੀ ਉਹਨਾਂ ਤੁਹਾਨੂੰ ਕਦੀ ਵੀ ਟੁੱਟਣ ਨਹੀਂ ਦਿੰਦਾ ਅਤੇ ਕਦੀ ਵੀ ਰੁਲਣ ਨਹੀਂ ਦਿੰਦਾ ਹੈਗਾ। ਫਿਰ ਉਹ ਆਪ ਆ ਕੇ ਨਾਲ ਖੜ੍ਹਦੇ ਆ। ਇਸ ਕਰਕੇ ਦੁਨਿਆਵੀ ਦੁਨੀਆ ਦਾ ਆਸਰਾ ਤੱਕਣਾ ਛੱਡੋ ਅਤੇ ਸਹਾਰਾ ਸਿਰਫ ਬਾਬਾ ਦੀਪ ਸਿੰਘ ਜੀ ਦਾ ਹੀ ਤੱਕੋ। ਬਾਬਾ ਦੀਪ ਸਿੰਘ ਜੀ ਐਸੇ ਮਹਾਨ ਯੋਧੇ ਹੋਏ ਆ ਕਿ ਜਿਨ੍ਹਾਂ ਕੋਲ ਇੰਨੇ ਭਰੇ ਭੰਡਾਰੇ ਆ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੇ ਆ ਕਿ ਜਿਹੜੀ ਵੀ ਚੀਜ਼ ਅਸੀਂ ਮੰਗਦੇ ਹਾਂ ਨਾ, ਸਿਰਫ ਸਾਡਾ ਦਿਲ ਸਾਫ਼ ਹੋਣਾ ਚਾਹੀਦਾ, ਸਿਰਫ ਜਿਹੜੀ ਵੀ ਚੀਜ਼ ਅਸੀਂ ਬਾਬਾ ਜੀ ਕੋਲ ਮੰਗਦੇ ਹਾਂ ਨਾ, ਸਾਨੂੰ ਜ਼ਰੂਰ ਮਿਲਦੀ ਆ। ਦੇਰ ਆ ਬਾਬਾ ਜੀ ਦੇ ਘਰ, ਅੰਧੇਰ ਨਹੀਂ ਆ। ਜੇਕਰ ਟਾਈਮ ਲੱਗ ਰਿਹਾ ਨਾ, ਹੋ ਸਕਦਾ ਉਹਦੇ ਵਿੱਚ ਵੀ ਸਾਡਾ ਹੀ ਭਲਾ ਹੋਵੇ, ਕੀ ਪਤਾ। ਜੇਕਰ ਅੱਜ ਤੁਸੀਂ ਦੁੱਖ ਵਿੱਚ ਜੋ ਨਾ, ਅਤੇ ਜਿਹੜੇ ਲੋਕ ਤੁਹਾਡੀ ਜ਼ਿੰਦਗੀ ਦਾ ਤਮਾਸ਼ਾ ਵੇਖ ਰਹੇ ਆ ਨਾ, ਤੇ ਕੋਈ ਨਹੀਂ, ਉਹ ਸਿਰਫ ਬਾਬਾ ਦੀਪ ਸਿੰਘ ਜੀ ਵੀ ਵੇਖ ਰਹੇ ਆ। ਜੇ ਅੱਜ ਤੁਸੀਂ ਦੁਖੀ ਜੋ, ਉਹ ਤਮਾਸ਼ਾ ਵੇਖ ਰਹੇ ਆ, ਕੱਲ੍ਹ ਨੂੰ ਹੋ ਸਕਦਾ ਉਹਨਾਂ 'ਤੇ ਦੁੱਖਾਂ ਦਾ ਸਮਾਂ ਆ ਜੇ। ਇਸ ਕਰਕੇ ਕਦੇ ਵੀ ਡੋਲਣਾ ਨਹੀਂ ਚਾਹੀਦਾ, ਹਿੰਮਤ ਨਹੀਂ ਛੱਡਣੀ ਚਾਹੀਦੀ ਅਤੇ ਕਿਸੇ ਦੀਆਂ ਗੱਲਾਂ ਜਿਹੜੀਆਂ ਤੁਹਾਨੂੰ ਲੋਕੀ ਕਹਿੰਦੇ ਆ ਨਾ ਦੁੱਖ ਵਿੱਚ ਆ ਕੇ, ਉਹਨਾਂ ਨੂੰ ਬਹੁਤਾ ਮਨ 'ਤੇ ਨਹੀਂ ਲਾਉਣਾ ਚਾਹੀਦਾ। ਉਹ ਬਾਬਾ ਦੀਪ ਸਿੰਘ ਜੀ ਨੂੰ ਦੱਸਣਾ ਚਾਹੀਦਾ, ਬਾਬਾ ਜੀ ਆਹ ਫਲਾਣਾ ਇਨਸਾਨ ਮੇਰੇ ਨਾਲ ਇੱਦਾਂ ਕਰ ਰਿਹਾ, ਇਸ ਨੂੰ ਤੁਸੀਂ ਆਪ ਸਾਂਭਣਾ ਵਾ, ਕਿਉਂਕਿ ਬਾਬਾ ਜੀ ਦੁਖੀ ਬੰਦੇ ਦੀ ਬਹੁਤ ਕੋਲ ਹੋ ਕੇ ਸੁਣਦੇ ਆ। ਇਸ ਕਰਕੇ ਜਦੋਂ ਦੁੱਖ ਦੀ ਘੜੀ ਆਉਂਦੀ ਆ ਨਾ, ਉਹ ਜਿਹੜੀ ਘੜੀ ਹੁੰਦੀ ਆ, ਉਦੋਂ ਬਾਬਾ ਜੀ ਸਾਡੇ ਅੰਗ ਸੰਗ ਰਹਿੰਦੇ। ਜੇ ਅਸੀਂ ਬਾਬਾ ਜੀ ਦਾ ਨਾਮ ਸਿਮਰਨ ਜਪਦੇ ਹਾਂ, ਉਹ ਹਮੇਸ਼ਾ ਸਾਨੂੰ ਭਰੋਸਾ ਅਤੇ ਸਹਾਰਾ ਦਿੰਦੇ ਆ। ਇਸ ਕਰਕੇ ਕਦੀ ਵੀ ਨਾ ਡੋਲੋ। ਜਿਹੜਾ ਵੀ ਤੁਹਾਨੂੰ ਕੋਈ ਕਹਿੰਦਾ ਵਾ ਨਾ, ਉਹ ਬਾਬਾ ਦੀਪ ਸਿੰਘ ਜੀ ਨੂੰ ਦੱਸੋ।
ਜਿਸ ਤਰ੍ਹਾਂ ਇੱਕ ਬਾਪੂ ਆਪਣੇ ਬੱਚਿਆਂ ਦੀ ਹਰ ਪਾਸੋਂ ਖੁਸ਼ੀ ਚਾਹੁੰਦਾ ਹੈ ਨਾ, ਉਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਵੀ ਆਪਣੇ ਬੱਚਿਆਂ ਨੂੰ ਬਹੁਤਾ ਚਿਰ ਦੁੱਖ ਵਿੱਚ ਨਹੀਂ ਰਹਿਣ ਦਿੰਦੇ। ਉਹਨਾਂ ਦੀ ਬਾਂਹ ਫੜਦੇ, ਉਹਨਾਂ ਦਾ ਸਹਾਰਾ ਬਣਦੇ, ਉਹਨਾਂ ਨੂੰ ਦੁੱਖਾਂ ਵਿੱਚੋਂ ਜ਼ਰੂਰ ਬਾਹਰ ਕੱਢਦੇ ਆ। ਅਤੇ ਜਿਹੜੀ ਇਹ ਦੁਨੀਆ ਵਾ ਨਾ, ਜਿਹੜੀ ਤੁਹਾਨੂੰ ਗੱਲਾਂ ਕਰਦੀ ਆ, ਇਹਨਾਂ ਨੂੰ ਬਾਬਾ ਜੀ ਆਪ ਆ ਕੇ ਜਵਾਬ ਦਿੰਦੇ ਆ। ਇਸ ਕਰਕੇ ਕਿਸੇ ਦੀ ਬਹੁਤੀ ਦਿਲ 'ਤੇ ਨਾ ਲਾਓ, ਸਭ ਕੁਛ ਬਾਬਾ ਦੀਪ ਸਿੰਘ ਜੀ ਦੇ ਹੱਥ ਛੱਡੋ ਕਿ ਬਾਬਾ ਜੀ, ਮੇਰੀ ਡੋਰ ਜ਼ਿੰਦਗੀ ਦੀ ਆਪ ਜੀ ਦੇ ਹੱਥ ਹੈ, ਆਪ ਜੀ ਜਿਸ ਤਰ੍ਹਾਂ ਚਾਹੁੰਦੇ ਹੋ ਉਸ ਤਰ੍ਹਾਂ ਕਰੋ। ਇਹ ਦੁਨੀਆ ਜਿਸ ਤਰ੍ਹਾਂ ਚਾਹੁੰਦੀ ਉਸ ਤਰ੍ਹਾਂ ਮੇਰੇ ਨਾਲ ਕੁਝ ਨਾ ਹੋਵੇ। ਮੈਂ ਸਿਰਫ ਆਪਣੀ ਜ਼ਿੰਦਗੀ ਆਪ ਜੀ ਦੇ ਹਵਾਲੇ ਕੀਤੀ ਹੈ। ਮੇਰਾ ਮਾਂ ਪਿਓ, ਭੈਣ ਭਰਾ ਸਭ ਆਪ ਹੋ ਬਾਪੂ ਜੀ, ਆਪ ਜੀ ਤੋਂ ਇਲਾਵਾ ਮੇਰਾ ਇਸ ਦੁਨੀਆ 'ਤੇ ਕੋਈ ਨਹੀਂ ਹੈ। ਜਦੋਂ ਅਸੀਂ ਆਪਣੀ ਜ਼ਿੰਦਗੀ ਦੀ ਸਾਰੀ ਵਾਗਡੋਰ ਸ਼ਹੀਦ ਸਿੰਘ ਫੌਜਾਂ ਦੇ ਹੱਥ ਦੇ ਦਿੰਦੇ, ਬਾਪੂ ਦੀਪ ਸਿੰਘ ਜੀ ਦੇ ਹੱਥ ਦੇ ਦਿੰਦੇ ਹਾਂ, ਫਿਰ ਕਿਉਂ ਨਾ ਸਾਡੀ ਸੁਣਨਗੇ? ਜ਼ਰੂਰ ਸਾਡੀ ਸੁਣਨਗੇ। ਸਾਡਾ ਸਿਰਫ ਵਿਸ਼ਵਾਸ ਅਤੇ ਭਰੋਸਾ ਪੱਕਾ ਹੋਣਾ ਚਾਹੀਦਾ। ਵਾਹਿਗੁਰੂ ਦੇ ਘਰ ਵਿਸ਼ਵਾਸ ਅਤੇ ਭਰੋਸਾ ਰੱਖ ਕੇ ਬਾਬਾ ਜੀ ਦਾ ਨਾਮ ਸਿਮਰਨ ਜ਼ਰੂਰ ਜਪਣਾ ਚਾਹੀਦਾ ਹੈ ਅਤੇ ਹਮੇਸ਼ਾ ਅੰਗ ਸੰਗ ਬਾਬਾ ਦੀਪ ਸਿੰਘ ਜੀ ਨੂੰ ਆਪਣੇ ਮਹਿਸੂਸ ਕਰਨਾ ਚਾਹੀਦਾ ਕਿ ਬਾਪੂ ਮੇਰੇ ਨਾਲ ਹੈ, ਹਮੇਸ਼ਾ ਮੇਰੇ ਨਾਲ ਹੈ ਅਤੇ ਉਹਨਾਂ ਦਾ ਮਿਹਰ ਭਰਿਆ ਹੱਥ ਹਮੇਸ਼ਾ ਮੇਰੇ ਸਿਰ ਉੱਪਰ ਹੈ। ਇਹ ਵਿਸ਼ਵਾਸ ਭਰੋਸਾ ਜ਼ਰੂਰ ਆਪਣੇ ਦਿਲ ਵਿੱਚ ਪੱਕਾ ਕਰੋ। ਸੋ ਕਦੇ ਵੀ ਹੌਸਲਾ ਨਾ ਛੱਡੋ ਅਤੇ ਵਾਹਿਗੁਰੂ 'ਤੇ ਭਰੋਸਾ ਰੱਖੋ ਅਤੇ ਜੇ ਅੱਜ ਦੁੱਖ ਆ ਤਾਂ ਕੱਲ੍ਹ ਨੂੰ ਸੁੱਖ ਵੀ ਜ਼ਰੂਰ ਆਉਣਗੇ। ਫਿਰ ਤੁਹਾਨੂੰ ਜਿਹੜਾ ਇਹ ਦੁੱਖਾਂ ਦਾ ਸਮਾਂ ਵਾ ਨਾ, ਇਹ ਇਸ ਤਰ੍ਹਾਂ ਭੁੱਲ ਜਾਣਾ ਕਿ ਜਿੱਦਾਂ ਤੁਹਾਡੀ ਜ਼ਿੰਦਗੀ ਵਿੱਚ ਕਦੀ ਦੁੱਖ ਆਇਆ ਹੀ ਨਹੀਂ ਹੁੰਦਾ। ਅਤੇ ਇਸ ਕਰਕੇ ਬਾਬਾ ਦੀਪ ਸਿੰਘ ਜੀ ਅਤੇ ਸ਼ਹੀਦ ਸਿੰਘ ਫੌਜਾਂ 'ਤੇ ਵਿਸ਼ਵਾਸ ਭਰੋਸਾ ਰੱਖ ਕੇ ਅਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋ। ਜਿਹੜੇ ਲੋਕ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲੇ ਪੰਜਾਂ ਬਾਣੀਆਂ ਦਾ ਪਾਠ ਕਰਦੇ ਨਾ, ਬਾਬਾ ਜੀ ਉਹਨਾਂ 'ਤੇ ਬਹੁਤ ਜਲਦੀ ਕਿਰਪਾ ਕਰਦੇ ਆ। ਇਸ ਕਰਕੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਨਾਮ ਸਿਮਰਨ ਜਪਣਾ ਚਾਹੀਦਾ ਅਤੇ ਪੰਜ ਬਾਣੀਆਂ ਦਾ ਨਿਤਨੇਮੀ ਹੋਣਾ ਚਾਹੀਦਾ ਵਾ ਅਤੇ ਵਿਸ਼ਵਾਸ ਅਤੇ ਭਰੋਸਾ ਵਾਹਿਗੁਰੂ ਉੱਪਰ ਰੱਖਣਾ ਚਾਹੀਦਾ, ਇਸ ਇਨਸਾਨਾਂ ਉੱਪਰ ਨਹੀਂ ਰੱਖਣਾ ਚਾਹੀਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।